ਹਾਂਜੀ ਸਰ।
ਪਾਣੀ ਦਾ ਸਤਰ ਜਿਹੜਾ ਉੱਚਾ ਹੋਣ ਦੇ ਨਾਲ, ਪਾਣੀ ਦਾ ਸਤਰ ਵਧਣ ਦੇ ਨਾਲ ਲੋਕਾਂ ਦੇ ਅੰਦਰ ਜਿਹੜਾ ਡਰ ਡਰ ਦਾ ਮਾਹੌਲ ਬਣਿਆ ਪਿਆ। ਮੈਂ ਸਾਰੇ ਹੀ ਦਰਿਆ ਦੇ ਕੰਢੇ ਵਾਲੇ ਪਿੰਡਾਂ ਨੂੰ ਬੇਨਤੀ ਕਰਦਾ ਕਿ ਸਰਕਾਰ ਤੇ ਪ੍ਰਸ਼ਾਸਨ ਜਿਹੜਾ ਇੱਥੇ ਲੱਗਾ ਰਿਹਾ, ਤੁਹਾਨੂੰ ਚਿੰਤਾ ਲੈਣ ਦੀ ਲੋੜ ਨਹੀਂ, ਪਰ ਫਿਰ ਵੀ ਆਪਾਂ ਰੈੱਡ ਲਾਈਨ ਜਿਹੜੀ ਆ, ਖਤਰੇ ਦੇ ਏਰੀਏ ਦੇ ਅੰਦਰ ਨਾ ਜਾਇਆ ਜਾਵੇ। ਆਪਦੇ ਮਾਲ ਡੰਗਰ ਜਾਂ ਆਪਦਾ ਜਿਹੜਾ ਕੋਈ ਵੀ ਅ, ਦਰਿਆ ਦੇ ਕੰਢੇ ਤੇ ਘਰ ਬਣੇ ਆ, ਉਹਨਾਂ ਨੂੰ ਆਪਾਂ ਖਾਲੀ ਕਰ ਦਈਏ, ਜਾਂ ਜਿਹੜੇ ਡੰਗਰਾਂ ਵਾਸਤੇ ਆਪਾਂ ਬਣਾਏ ਆ, ਅ, ਪੈਲੀਆਂ ਦੇ ਵਿੱਚ ਲੋਕਾਂ ਨੇ ਡੰਗਰ ਰੱਖਣ ਵਾਸਤੇ ਬਣਾਏ ਆ, ਉਹਨਾਂ ਨੂੰ ਆਪਾਂ ਖਾਲੀ ਕਰ ਦਈਏ। ਤੇ ਵੈਸੇ ਸਰਕਾਰ ਤੁਹਾਡੇ ਨਾਲ ਹੈ, ਕਿਸੇ ਚੀਜ਼ ਦੀ ਚਿੰਤਾ ਲੈਣ ਦੀ ਲੋੜ ਨਹੀਂ, ਸਤਰਕ ਰਹਿਣ ਦੀ ਲੋੜ ਹੈ। ਧੰਨਵਾਦ।
ਹਾਂਜੀ ਐਮਐਲਏ ਸਾਹਿਬ, ਤੁਸੀਂ ਅਹ, ਅਹ, ਪ੍ਰਸ਼ਾਸਨ ਦੇ ਨਾਲ ਆਏ ਜੇ ਔਰ ਸਰਕਾਰ ਵੱਲੋਂ ਕੀ ਪ੍ਰਬੰਧ ਕੀਤੇ ਗਏ?
ਅੱਜ ਸਾਡੇ ਏਡੀਸੀ ਸਾਹਿਬ, ਐਸਡੀਐਮ ਸਾਹਿਬ, ਪਟਵਾਰੀ ਸਾਹਿਬ, ਸਾਰੇ ਡਿਪਾਰਟਮੈਂਟ ਦੇ ਅਫਸਰ ਸਾਹਿਬਾਨ ਇਹਨਾਂ ਪਿੰਡਾਂ ਦਾ ਦੌਰਾ ਕਰਨ ਦੇ ਲਈ ਆਏ, ਕਿਉਂਕਿ ਪਾਣੀ ਦਾ ਪੱਧਰ ਜਿਹੜਾ ਕਾਫੀ ਹੱਦ ਤੱਕ ਵੱਧ ਚੁੱਕਿਆ। ਜਿਵੇਂ ਉਦਾਹਰਨ ਦੀ ਤੌਰ ਤੇ ਚਾਰ ਤੋਂ ਪੰਜ ਹਜ਼ਾਰ ਏਕੜ ਜਿਹੜੀ ਹਲਕਾ ਬਾਬਾ ਬਕਾਲਾ ਸਾਹਿਬ ਦੇ ਅੰਡਰ ਜ਼ਮੀਨ ਆਉਂਦੀ ਆ, ਉਹ ਪਾਣੀ ਦੇ ਨਾਲ ਲੱਥ-ਲੱਥ ਹੋ ਚੁੱਕੀ ਆ। ਕਾਫੀ ਪਾਣੀ ਜਿਹੜਾ ਵਾ ਖੇਤਾਂ ਦੇ ਅੰਦਰ ਤੁਰਿਆ ਪਿਆ, ਛੇ ਛੇ ਸੱਤ ਸੱਤ ਫੁੱਟ ਪਾਣੀ ਜਿਹੜਾ ਵਾਹੀਯੋਗ ਜ਼ਮੀਨ ਦੇ ਉੱਪਰ ਚੱਲ ਰਿਹਾ। ਰਾਤ ਦਾ ਪਾਣੀ ਦਾ ਸਤਰ ਜਿਹੜਾ ਹੋਰ ਵਧਿਆ ਆ। ਤਿੰਨ ਚਾਰ ਦਿਨ ਜਿਹੜੀ ਬਾਰਿਸ਼ ਦੇ ਦੱਸੇ ਜਾ ਰਹੇ ਆ ਕਿ ਹੋ ਸਕਦਾ ਹੈ ਕਿ ਇਹ ਪਾਣੀ ਦਾ ਸਤਰ ਹੋਰ ਵਧੇ, ਜਿਹਦਾ ਕਰਕੇ ਅੱਜ ਪ੍ਰਸ਼ਾਸਨਿਕ ਅਧਿਕਾਰੀ ਸਾਡੇ ਸਾਰੇ ਇਸ ਚੀਜ਼ ਦਾ ਦੌਰਾ ਕਰਨ ਦੇ ਲਈ ਆਏ ਆ ਕਿ ਲੋਕਾਂ ਨੂੰ ਰਾਹਤ ਸਮੱਗਰੀ ਜਾਂ ਲੋਕਾਂ ਦੇ ਜਿਹੜੇ ਅ, ਚਾਰੇ ਡੰਗਰਾਂ ਵਾਸਤੇ ਕਿਸੇ ਤਰ੍ਹਾਂ ਦੀ ਜ਼ਰੂਰਤ ਹੋਵੇ, ਜਿਹੜਾ ਨੁਕਸਾਨ ਲੋਕਾਂ ਦਾ ਹੋ ਰਿਹਾ ਉਹਨੂੰ ਕਿਸੇ ਤਰੀਕੇ ਨਾਲ ਉਸ ਪਾਣੀ ਆਉਣ ਤੋਂ ਪਹਿਲਾਂ ਉਹਨੂੰ ਕਵਰ ਕੀਤਾ ਜਾਵੇ।
ਠੀਕ ਹੈ।